ਅੱਜ ਇਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਸਰਕਾਰ ਹੈ ਉਹਦੇ ਵੀ ਅੱਖਾਂ ਦੇ ਅੱਗੇ ਚਾਨਣ ਕਰਨਾ ਕਿ ਸਾਡਾ ਨੌਜਵਾਨ ਜਿਹੜਾ ਉੱਥੇ ਸ਼ਹੀਦ ਹੋਇਆ, ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣੇ ਤੋਂ ਗੋਲੀ ਚਲਾ ਕੇ ਸ਼ਹੀਦ ਕੀਤਾ ਗਿਆ ਆ, ਉਹਦਾ ਨਿਆਂ ਦਿੱਤਾ ਜਾਵੇ। ਅੱਜ ਉਹਦਾ ਸਾਰਾ ਪਰਿਵਾਰ ਸੜਕਾਂ ਤੇ ਬੈਠਾ ਆ। ਸੋ ਅੱਜ ਜਿਹੜੀ ਖੱਟੜ ਸਰਕਾਰ ਹੈ ਉਹਦੇ ਤੇ ਭਗਵੰਤ ਮਾਨ ਸਰਕਾਰ ਨੂੰ ਪਰਚਾ ਕਰਨਾ ਚਾਹੀਦਾ, ਮੁੱਖ ਮੰਤਰੀ ਸਾਹਿਬ ਨੂੰ, ਔਰ ਨਿਆਂ ਦੇਣਾ ਚਾਹੀਦਾ, ਕਿਉਂਕਿ ਸ਼ਰੇਆਮ ਉਹਦੇ ਉਹਦੇ ਧੌਣ 'ਚ ਪਿਛਲੇ ਬੰਨੇ ਗੋਲੀ ਲੱਗੀ ਆ, ਅਗਲੇ ਬੰਨੇ ਨਹੀਂ ਲੱਗੀ। ਸੋ ਜਿਹੜਾ ਪ੍ਰਿਤਪਾਲ ਆ ਉਹਨੂੰ ਵੀ ਬਹੁਤ ਤਸ਼ੱਦਦ ਕੀਤਾ ਗਿਆ, ਅੱਜ ਉਹ ਵੀ ਹਸਪਤਾਲ 'ਚ ਦਾਖਲ ਹੈ। ਸ਼ੁਭਦੀਪ ਨੂੰ ਲੈ ਕੇ ਅੱਜ ਜਿਹੜਾ ਭੰਡਾਰੀ ਪੁਲ ਵਿਖੇ ਐਨਜੀਓ ਵੱਲੋਂ ਕੈਂਡਲ ਲਾਈਟ ਕੀਤੀ ਗਈ ਆ, ਉਹਦੇ 'ਚ ਮੈਂ ਸ਼ਾਮਲ ਹੋਇਆ ਕਿਉਂਕਿ ਮੈਨੂੰ ਬੁਲਾਇਆ ਗਿਆ ਸੀ। ਸੋ ਅੱਜ ਇਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਸਰਕਾਰ ਹੈ ਉਹਦੇ ਵੀ ਅੱਖਾਂ ਦੇ ਅੱਗੇ ਚਾਨਣ ਕਰਨਾ, ਤਾਂ ਕਿ ਸਾਡਾ ਨੌਜਵਾਨ ਜਿਹੜਾ ਉੱਥੇ ਸ਼ਹੀਦ ਹੋਇਆ, ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣੇ ਤੋਂ ਗੋਲੀ ਚਲਾ ਕੇ ਸ਼ਹੀਦ ਕੀਤਾ ਗਿਆ ਆ, ਉਹਦਾ ਨਿਆਂ ਦਿੱਤਾ ਜਾਵੇ। ਅੱਜ ਉਹਦਾ ਸਾਰਾ ਪਰਿਵਾਰ ਸੜਕਾਂ ਤੇ ਬੈਠਾ ਆ। ਅੱਜ ਜਿਹੜੀ ਹਰਿਆਣਾ ਪੁਲਿਸ ਆ ਉਹਨੇ ਗੈਰ ਮਨੁੱਖੀ ਤਰੀਕੇ ਦੇ ਨਾਲ ਔਰ ਕਨਸਟੀਟਿਊਸ਼ਨਲ ਦੇ ਅਗੇਂਸਟ ਜਾ ਕੇ, ਕਿਉਂਕਿ ਸੰਵਿਧਾਨ ਦੇ ਮੁਤਾਬਕ ਜਿਹੜਾ ਸੰਘਰਸ਼ ਕਰਨਾ ਉਹ ਹਰ ਇੱਕ ਦਾ ਸ਼ਾਂਤਮਈ ਸੰਘਰਸ਼ ਕਰਨਾ ਅਧਿਕਾਰ ਹੈ, ਪਰ ਅੱਗੇ ਜਦੋਂ ਤੁਸੀਂ ਰੋਕਾ ਲਾ ਦੋਗੇ, ਦੀਵਾਰਾਂ ਲਾ ਦੋਗੇ, ਤੇ ਕੁਦਰਤੀ ਗੱਲ ਹੈ ਜਦੋਂ ਕਿਸੇ ਦੇ ਰਾਈਟ ਰੁਕਣਗੇ ਉਹ ਬੰਦਾ ਉਹਦੇ ਵਾਸਤੇ ਪਰੇਸ਼ਾਨੀ ਦਾ ਕਾਰਨ ਬਣਦਾ ਹੈ, ਉਹਨੂੰ ਵੀ ਪਰੇਸ਼ਾਨੀ ਹੁੰਦੀ ਹੈ। ਸੋ ਅੱਜ ਜਿਹੜੀ ਖੱਟੜ ਸਰਕਾਰ ਹੈ ਉਹਦੇ ਤੇ ਭਗਵੰਤ ਮਾਨ ਸਰਕਾਰ ਨੂੰ ਪਰਚਾ ਕਰਨਾ ਚਾਹੀਦਾ, ਮੁੱਖ ਮੰਤਰੀ ਸਾਹਿਬ ਨੂੰ, ਔਰ ਨਿਆਂ ਦੇਣਾ ਚਾਹੀਦਾ, ਕਿਉਂਕਿ ਸ਼ਰੇਆਮ ਉਹਦੇ ਉਹਦੇ ਧੌਣ 'ਚ ਪਿਛਲੇ ਬੰਨੇ ਗੋਲੀ ਲੱਗੀ ਆ, ਅਗਲੇ ਬੰਨੇ ਨਹੀਂ ਲੱਗੀ। ਸੋ ਜਿਹੜਾ ਪ੍ਰਿਤਪਾਲ ਆ ਉਹਨੂੰ ਵੀ ਬਹੁਤ ਤਸ਼ੱਦਦ ਕੀਤਾ ਗਿਆ, ਅੱਜ ਉਹ ਵੀ ਹਸਪਤਾਲ 'ਚ ਦਾਖਲ ਹੈ। ਸੈਂਕੜਿਆਂ ਦੇ ਕਰੀਬ ਜਿਹੜੇ ਆ ਲੋਕ ਜਿਨ੍ਹਾਂ ਦੀਆਂ ਬਾਹਾਂ ਟੁੱਟ ਗਈਆਂ, ਅੱਖਾਂ ਚਲੇ ਗਈਆਂ ਨੇ, ਅੱਜ ਹਸਪਤਾਲਾਂ 'ਚ ਜੇਰੇ ਇਲਾਜ ਨੇ। ਸੰਘਰਸ਼ ਕਰਨਾ ਦੇਖੋ ਹਰ ਇੱਕ ਦਾ ਆ, ਕਿਸੇ ਨੂੰ ਅਗਰ ਠੀਕ ਲੱਗੇ ਜਾਂ ਨਾ ਲੱਗੇ ਉਹ ਇੱਕ ਵੱਖਰੀ ਚੀਜ਼ ਹੈ, ਹਰ ਇੱਕ ਦਾ ਆਪਣਾ ਤਰਕ ਹੈ, ਪਰ ਉਹਦੇ 'ਤੇ ਅਣਮੁੱਖੀ ਤਸ਼ੱਦਦ ਕਰਨਾ ਇਹ ਸਭ ਤੋਂ ਮਾੜੀ ਗੱਲ ਹੈ। ਇਹ ਇੱਕ ਤਾਨਾਸ਼ਾਹ ਦਾ ਰਵੱਈਆ ਅਪਣਾਇਆ ਗਿਆ ਜਿਹੜਾ ਕਿ ਬਹੁਤ ਗਲਤ ਹੈ, ਔਰ ਇਸ ਰਵੱਈਏ ਕਰਕੇ ਹੀ ਜਿਹੜਾ ਕਿਸਾਨ ਹੈ ਜਾਂ ਜਿਹੜਾ ਪੰਜਾਬੀ ਹੈ, ਪੰਜਾਬੀ ਕਿਉਂਕਿ ਤੁਹਾਨੂੰ ਪਤਾ ਜ਼ੁਲਮ ਦੇ ਖਿਲਾਫ ਹਮੇਸ਼ਾ ਡਟਦਾ ਰਿਹਾ, ਆਜ਼ਾਦੀ ਤੋਂ ਪਹਿਲਾਂ ਵੀ ਔਰ ਬਾਅਦ 'ਚ ਵੀ। ਅੱਜ ਪੰਜਾਬੀ ਉਹ ਮਹਿਸੂਸ ਕਰ ਰਿਹਾ ਕਿ ਸਾਡੇ ਤੇ ਜ਼ੁਲਮ ਹੋਇਆ। ਅੱਜ ਪੰਜਾਬ ਜਿਹੜਾ ਹੈ ਇਸੇ ਕਰਕੇ ਹਰ ਜਗ੍ਹਾ ਦੇ ਉੱਤੇ ਪ੍ਰਦਰਸ਼ਨ ਹੋ ਰਹੇ ਨੇ, ਹਰ ਜਗ੍ਹਾ ਤੇ ਧਰਨੇ ਚੱਲ ਰਹੇ ਨੇ। ਹੁਣ ਕੱਲ੍ਹ ਵੀ ਸਾਡੀ ਪਾਰਟੀ ਵੱਲੋਂ ਸਾਰੇ ਹਲਕਿਆਂ 'ਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਤਾਂ ਕਿ ਲੋਕ ਲੋਕਾਂ ਨੂੰ ਦੇਖੋ ਜਿਹੜੇ ਹੱਕ ਰਾਈਟ ਨੇ। ਐਮਐਸਪੀ ਮੋਦੀ ਸਾਹਿਬ ਕਹਿੰਦੇ ਸੀ ਜਦੋਂ ਸਰਕਾਰ 'ਚ ਨਹੀਂ ਸੀਗੇ, ਅਸੀਂ ਐਮਐਸਪੀ ਲਾਗੂ ਕਰਾਂਗੇ, ਸਵਾਮੀਨਾਥਨ ਸੀ ਟੂ ਪਲੱਸ ਪੰਜਾਹ ਪਰਸੈਂਟ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸਰਕਾਰ 'ਚ ਆ ਗਏ ਨੇ ਉਹੀ ਮੋਦੀ ਸਾਹਿਬ ਵਾਅਦਾ ਕਰਕੇ ਇੱਕ ਸਾਲ ਦੇ ਬਾਅਦ ਕੋਈ ਉਹਦੇ ਤੇ ਕਾਰਵਾਈ ਨਹੀਂ ਹੁੰਦੀ, ਕੋਈ ਉਹਦੇ ਤੇ ਗੱਲਬਾਤ ਨਹੀਂ ਹੁੰਦੀ। ਔਰ ਅਸੀਂ ਪਾਰਲੀਮੈਂਟ 'ਚ ਬਾਰ-ਬਾਰ ਮੈਂ ਰੱਖਿਆ ਐਮਐਸਪੀ ਦੇ ਦਿਓ, ਖਰੀਦਣਾ ਸਰਕਾਰੀ ਔਰ ਗੈਰ ਸਰਕਾਰੀ ਲੋਕਾਂ ਨੇ ਹੈ, ਔਰ ਜਿਹੜਾ ਘੱਟੋ ਘੱਟ ਜ਼ਿਮੀਂਦਾਰ ਹੈ, ਜਿਹਦੀ ਤਿੰਨ ਚਾਰ ਮਹੀਨੇ ਦੋ ਮਿਹਨਤ ਤੋਂ ਬਾਅਦ ਦਸ ਦਿਨ ਦੀ ਫਸਲ ਹੁੰਦੀ ਹੈ, ਉਹਨੂੰ ਵਾਜਬ ਰੇਟ ਤੇ ਮਿਲ ਜੇ। ਹੁਣ ਪੰਜ ਰੁਪਏ ਕਿਲੋ, ਚਾਰ ਰੁਪਏ ਕਿਲੋ ਸਬਜ਼ੀ ਵਿਕਦੀ ਹੈ, ਤੇ ਜਿਹੜਾ ਕੰਜ਼ਿਊਮਰ ਉਹਨੂੰ ਤਾਂ ਪੱਚੀ ਤੀਹ ਰੁਪਏ ਕਿਲੋ ਮਿਲਦੀ ਹੈ ਨਾ, ਉਹਦਾ ਵਿਚਲਾ ਗੈਪ ਹੈ। ਉਹਦੇ ਵਾਸਤੇ ਸੰਘਰਸ਼ ਜਿਹੜਾ ਸਾਰਾ ਹੋ ਰਿਹਾ ਵੀ ਕਿਉਂ ਨਾ ਉਹ ਕੰਜ਼ਿਊਮਰ ਨੂੰ ਤਾਂ ਮਹਿੰਗੇ ਭਾਅ ਮਿਲੀ ਤੇ ਜਿਹੜਾ ਜਿਹੜਾ ਪੈਦਾ ਕਰਦਾ ਉਹਨੂੰ ਵੀ ਕੁਛ ਨਾ ਮਿਲਿਆ। ਸੋ ਇਹਦੇ ਵਾਸਤੇ ਸੰਘਰਸ਼ ਜਿਹੜਾ ਆ ਉਹ ਪੂਰਨ ਤੌਰ ਤੇ ਵਾਜਬ ਹੈ, ਔਰ ਉਹੀ ਮੋਦੀ ਸਰਕਾਰ, narendra modi ਜੀ ਇਸ ਤੇ ਕੋਈ ਵੀ ਜਵਾਬ ਨਹੀਂ ਦੇ ਰਹੇ। ਮੈਂ ਕਹਿਣਾ ਚਾਹੁੰਦਾ ਹਾਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਨੂੰ ਕਿ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ, ਅਸਤੀਫੇ ਦੇਣੇ ਚਾਹੀਦੇ ਨੇ।
ਹੂੰ
ਅਸਤੀਫੇ ਦੇ ਕੇ ਪੰਜਾਬ ਨਾਲ ਖਲੋਣ, ਨਾ ਕਿ ਉਸ ਅੰਨੀ ਬੋਲੀ ਸਰਕਾਰ ਦੇ ਉਸ ਲੀਡਰ ਸਾਹਿਬਾਨ ਦੇ ਜਾ ਕੇ ਚਰਨਾਂ 'ਚ ਬਹਿਣ। ਇਹਨਾਂ ਨੂੰ ਰਿਜ਼ਾਈਨ ਕਰਨੇ ਚਾਹੀਦੇ।
ਪਰ ਉਹ ਕਹਿੰਦੇ ਨੇ ਅਸੀਂ ਆਪ ਕਿਸਾਨਾਂ ਦੇ ਹੱਕ 'ਚ ਹਾਂ, ਅਸੀਂ ਤੇ ਬ- ਮੁੱਲ ਬੜਾ ਵਧਾਇਆ, ਉਹ ਤੇ ਬਾਰ-ਬਾਰ ਇਹ ਗੱਲਾਂ ਕਹਿ ਰਹੇ ਨੇ।
ਦੇਖੋ, ਪੰਜਾਬ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਐਮਐਸਪੀ ਇੱਕ ਦੋ ਫਸਲਾਂ ਤੇ ਮਿਲਦੀ ਹੈ। ਅੱਜ ਤੁਸੀਂ ਬਾਕੀ ਦੇਸ਼ ਦੇ ਵਿੱਚ ਵੇਖ ਲਓ ਕਿ ਅੱਠ ਸੌ ਰੁਪਏ, ਹਜ਼ਾਰ ਰੁਪਏ ਕੁਇੰਟਲ ਕਣਕ ਵਿਕਦੀ ਹੈ। ਤੁਸੀਂ ਬੱਲੇ ਮੰਡੀ ਚਲੇ ਜਾਓ, ਜਿਹੜਾ ਵੀ ਜਿਹੜਾ ਵੀ ਜ਼ਿਮੀਂਦਾਰ ਸਬਜ਼ੀ ਲੈ ਕੇ ਉਹਨਾਂ ਨੂੰ ਪੁੱਛਿਓ ਕੀ ਭਾਅ ਸਬਜ਼ੀ ਵੇਚੀ ਹੈ, ਤੁਹਾਨੂੰ ਵੇਖੂਗਾ ਚਾਰ ਰੁਪਏ ਕਿਲੋ, ਪੰਜ ਰੁਪਏ ਕਿਲੋ, ਦੋ ਰੁਪਏ ਕਿਲੋ। ਇਹ ਇਹ ਐਮਐਸਪੀ ਹੈ ਜਾਂ ਇਹ ਮੁੱਲ ਦੁੱਗਣੇ ਨੇ? ਸਾਡਾ ਦੇਖੋ ਲੜਾਈ ਵਾਜਬ ਇਸ ਗੱਲ ਦੀ ਹੈ ਕਿ ਅਸੀਂ ਜਿਹੜੀ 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 ਕਿਸਾਨੀ ਹੈ, ਕਿਸਾਨੀ ਤੇ ਸਮੁੱਚੀ ਜਿਹੜੀ ਦੇਸ਼ ਦੀ ਅਰਥ ਵਿਵਸਥਾ ਉਹ ਘੁੰਮਦੀ ਹੈ, ਪਰ ਜਿਹੜਾ ਕਿਸਾਨ ਹੈ ਉਹਦੇ ਪੱਲੇ ਕੁਛ ਨਹੀਂ ਪੈਂਦਾ। ਇਹ ਲੰਬੇ ਸਮੇਂ ਦਾ ਰੋਸ਼ ਹੈ ਔਰ ਇਹ ਰੋਸ਼ ਨੂੰ ਸਰਕਾਰ ਨੂੰ ਸਮਝਣਾ ਚਾਹੀਦਾ ਹੈ।
ਤੇ ਅੱਜ ਸ਼ੁਭਕਰਨ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਕੈਂਡਲ ਮਾਰਚ ਕੱਢਿਆ।
ਸ਼ੁਭ ਕਰਨ ਦੇ ਹੱਕ ਦੇ ਵਿੱਚ ਐਫ ਆਈ ਆਰ ਸਰਕਾਰ ਨੂੰ ਦਰਜ ਕਰਨੀ ਚਾਹੀਦੀ ਹੈ ਔਰ ਉਹਨਾਂ ਦੇ ਜਿਹੜੇ ਹੋਮ ਮਿਨਿਸਟਰ ਨੇ, ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹਦੇ 'ਚ ਬਿਲਕੁਲ ਸ਼ਾਮਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੀ ਸ਼ਹਿ ਦੇ ਮੁਤਾਬਕ ਹੋਇਆ। ਔਰ ਉਹ ਇਮੀਡੀਏਟਲੀ ਸਰਕਾਰ ਉਹਨਾਂ ਦੇ ਪਰਿਵਾਰ ਆ ਉਹ ਬੈਠੇ ਨੇ, ਉਹਨਾਂ ਨੂੰ ਨਿਆਂ ਦੇਵੇ। ਔਰ ਪ੍ਰਿਤਪਾਲ ਜਿਹਨੂੰ ਕਿ ਬਹੁਤ ਮਾਰਿਆ ਗਿਆ, ਅਨਮੁੱਖਾ ਅਨਮੁੱਖਾ ਤਸ਼ੱਦਦ ਕੀਤਾ ਗਿਆ, ਉਹਦੇ ਤੇ ਵੀ ਸਰਕਾਰ ਜਿਹੜੀ ਉਹ ਚੁੱਪ ਬੈਠੀ ਹੈ, ਉੱਤੇ ਵੀ ਸਰਕਾਰ ਕਾਰਵਾਈ ਕਰੇ।
ਉਹ ਸਰਕਾਰ ਕਹਿੰਦੀ ਹੈ ਕਿ ਇੱਕ ਕਰੋੜ ਰੁਪਇਆ ਅੱਜ ਤੱਕ ਕਿਸੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਦਿੱਤਾ। ਤੁਹਾਡੀ ਵੀ ਸਰਕਾਰ ਰਹੀ, ਪੰਜ ਲੱਖ ਰੁਪਏ ਤੱਕ ਸੀਮਿਤ ਕਰ ਦਿੱਤਾ ਜਾਂਦਾ ਸੀ, ਦੋ ਲੱਖ ਰੁਪਏ ਤੱਕ ਸੀਮਿਤ ਕਰ ਦਿੰਦਾ ਜਾਂਦਾ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਇਹ ਇਨੀਸ਼ੀਏਟਿਵ ਲੈ ਕੇ ਇੱਕ ਕਰੋੜ ਰੁਪਇਆ ਦਿੱਤਾ,
ਦੇਖੋ, ਚੰਗੀ ਗੱਲ ਹੈ, ਇੱਕ ਕਰੋੜ ਰੁਪਇਆ ਦਿੱਤਾ ਸੀ ਉਹਨੂੰ ਤੇ ਨਹੀਂ ਕਹਿੰਦੇ ਕਿ ਨਹੀਂ ਠੀਕ ਨਹੀਂ ਦਿੱਤਾ, ਪਰ ਜਦੋਂ ਅਨਮੋਲ ਗਗਨ ਮਾਨ ਹੁਣੀ ਚੁਟਕੀਆਂ ਨਾਲ ਕਹਿੰਦੇ ਸੀ ਕਿ ਪੰਜ ਮਿੰਟ ਦੇ ਵਿੱਚ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਉਦੋਂ ਨਹੀਂ ਸੀ ਇਸ ਚੀਜ਼ ਦਾ ਖਿਆਲ।
ਨਾਲ ਨੌਕਰੀ ਵੀ ਦਿੱਤੀ।
bhagwant mann ਹੁਣੀ ਖੁਦ ਕਹਿੰਦੇ ਆ ਕਿ ਸਾਨੂੰ ਦਿਓ ਮੌਕਾ ਔਰ ਅਸੀਂ ਤੁਹਾਨੂੰ ਫਸਲਾਂ ਦੇ ਐਮਐਸਪੀ ਦੇਵਾਂਗੇ, ਔਰ ਇੱਕ ਮੂੰਗੀ ਦੀ ਫਸਲ ਤੇ ਦਿੱਤੀ ਸੀ, ਮੇਰਾ ਉਹ ਵੀ ਨਹੀਂ ਚੁੱਕੀ ਗਈ ਇਹਨਾਂ ਕੋਲੋਂ, ਉਹ ਵੀ ਰੁਲਦੀ ਰਹੀ ਹੈ।
ਹੂੰ
ਸੋ ਇਹ ਇਹ ਜਿਹੜੀ ਗੱਲਾਂ ਸੀ ਇਹ ਖੁਦ ਕਰਦੇ ਨੇ। ਅੱਜ ਕੱਲ੍ਹ ਲੋਕ ਦੇਖੋ ਯੁੱਗ ਹੈ, ਲੋਕਾਂ ਨੇ ਬਰਾਬਰ ਰੀਲ ਚਲਾਤੀ ਉਹਨਾਂ ਦੀ ਬਿਠਾ ਕੇ ਕਿ ਤੁਸੀਂ ਖੁਦ ਵਾਅਦਾ ਕਰਦੇ ਜੇ। ਅਨਮੋਲ ਗਗਨ ਮਾਨ ਹੁਣੀ ਕਿੰਨੀ ਜਗ੍ਹਾ ਤੇ ਕਹਿ ਰਹੇ ਆ ਕਿ ਮੈਂ ਦਵਾਊਂ ਐਮਐਸਪੀ, ਸਾਡੀ ਕੇਜਰੀਵਾਲ ਸਰਕਾਰ ਦਿੱਲੀ 'ਚ ਦੇ ਰਹੀ ਆ, ਇੱਥੇ ਨਹੀਂ ਦੇ ਰਹੀ, ਤੇ ਫਿਰ ਇਹ ਦੇ ਦੇਣ।
ਹੂੰ ਉਹ ਕਹਿੰਦੇ ਜਦੋਂ ਸਰਕਾਰੀ ਤੰਤਰ ਚ ਆਏ ਤਦ ਪਤਾ ਲੱਗਾ ਕੰਮ ਬੜਾ ਔਖਾ ਹੁੰਦਾ।
ਦੇਖੋ, ਇਹ ਚੀਜ਼ਾਂ ਤੇ ਅਸੀਂ ਉਹਨਾਂ ਨੂੰ ਸਮਝਾਉਂਦੇ ਸਾਂ ਵੀ ਇਹ ਚੀਜ਼ਾਂ ਹੁੰਦੀਆਂ ਨੇ ਵਿਸ਼ ਵੀ ਔਰ ਆਰਥਿਕਤਾ ਨੂੰ ਵੀ ਨਾਲ ਲੈ ਕੇ, ਪਰ ਜਦੋਂ ਤੁਸੀਂ ਕਹਿੰਦੇ ਸੋ ਉਹਦੇ ਦਾ ਮਤਲਬ ਸਰਕਾਰ ਨੇ ਫਿਰ ਝੂਠ ਮਾਰਿਆ ਸੀ ਇਹਨਾਂ ਨੇ ਫਿਰ ਉਸ ਗੱਲ ਤੇ।
ਹੂੰ
ਦੇਖੋ, ਇਹ ਜਿਹੜਾ ਮੁੱਦਾ ਆ ਇਹ ਆ kendra sarkar ਨਾਲ ਸੰਬੰਧਿਤ। kendra sarkar ਇਹਦੇ ਤੇ ਜਿਹੜੀ ਹੈ ਐਮਐਸਪੀ ਲਾਗੂ ਕਰਨ ਦਾ ਕਾਨੂੰਨ ਲੈ ਕੇ ਆਵੇ, ਆਰਡੀਨੈਂਸ ਲੈ ਕੇ ਆਵੇ। ਪਰ ਇਹ ਇਹਨਾਂ ਨੂੰ ਤਾਂ ਸਵਾਲ ਹੈ ਕਿਉਂਕਿ ਇਹ ਖੁਦ ਕਹਿੰਦੇ ਸੀ ਅਸੀਂ ਦਵਾਂਗੇ, ਅਸੀਂ ਤੁਹਾਨੂੰ ਐਮਐਸਪੀ ਦਵਾਂਗੇ। ਸਟੇਟ ਕੋਲ ਤੇ ਪੈਸਾ ਹੈ ਨਹੀਂਗਾ, ਸਟੇਟ ਕੋਲ ਹਾਲਾਤ ਮੱਧਮ ਹੁੰਦੇ ਨੇ, ਪਰ ਜਿਹੜਾ ਦੇਸ਼ ਵਾਸਤੇ ਕਾਨੂੰਨ ਇੱਕ ਹੋਣਾ ਚਾਹੀਦਾ।
ਐਮਪੀ ਸਾਹਿਬ, ਹੁਣ ਹੱਲ ਕੀ, ਹੁਣ ਹੱਲ ਕੀ ਹੈ ਇਹਦਾ?
ਦੇਸ਼ ਦੇ ਵਾਸਤੇ ਜਦੋਂ ਕਹਿੰਦੇ ਇੱਕ ਸੰਵਿਧਾਨ ਇੱਕ ਕਾਨੂੰਨ ਹੈ, ਫਿਰ ਉਹਦੇ ਮੁਤਾਬਕ ਸਾਰੇ ਕਿਸਾਨ ਜਿਹੜੇ ਦੇਸ਼ ਦੇ ਨੇ, ਜਿਹੜੇ ਰੁਲਦੇ ਨੇ।
ਪਰ ਹੁਣ
ਅੱਜ ਵੇਖੋ ਕਈ ਜਗ੍ਹਾ ਤੇ ਜਿਹੜਾ ਥੋਮ ਹੈ, ਜਿਹੜਾ ਜਿਹੜਾ ਆਪਣਾ ਥੋਮ ਹੈ, ਉਹ ਰੁਲ ਰਿਹਾ ਹੈ ਅੱਜ ਤੁਸੀਂ ਜਗ੍ਹਾ ਤੇ। ਕਦੀ ਪਿਆਜ਼ ਰੁਲ ਜਾਂਦਾ, ਕਦੀ ਅਦਰਕ ਰੁਲ ਜਾਂਦਾ, ਤੇ ਕਿਸਾਨ ਦੇ ਪੱਲੇ ਕੀ ਪੈਂਦਾ? ਫਿਰ ਉਹ ਵੀਹਾਂ ਦਿਨਾਂ ਬਾਅਦ ਰੇਟ ਚਾਰ ਚਾਰ ਪੰਜ ਪੰਜ ਗੁਣਾ ਹੋ ਜਾਂਦਾ। ਸਾਡੀ ਲੜਾਈ ਇਹ ਸਿਸਟਮ ਤੇ ਹੈ, ਇਹ ਸਿਸਟਮ ਨੂੰ ਠੀਕ ਕੀਤਾ ਜਾਵੇ।
ਜਿਹੜੇ ਅੰਮ੍ਰਿਤਸਰ ਦੇ ਕੁਝ ਸੰਘਰਸ਼ੀਲ ਬੰਦੇ ਆ, ਜਿਹੜੇ ਸੰਘਰਸ਼ ਦਾ ਸਮਰਥਨ ਕਰਨ ਵਾਲੇ ਆ, ਉਹਨਾਂ ਵੱਲੋਂ ਅੱਜ ਸ਼ੁਭਦੀਪ ਦੇ ਹੱਕ ਦੇ ਵਿੱਚ, ਕਿਉਂਕਿ ਉਹ ਸੰਘਰਸ਼ ਕਰਦਾ ਜਿਹੜਾ ਸਾਡਾ ਸਾਥੀ ਸ਼ਹੀਦ ਹੋਇਆ,
ਸਤਿ ਸ੍ਰੀ ਅਕਾਲ।
ਉਹਦੀ ਆਵਾਜ਼ ਚੱਕਣ ਲਈ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਐਫ ਆਈ ਆਰ ਵੀ ਨਹੀਂ ਦਰਜ ਕੀਤੀ, ਜਿਹੜੀ ਜ਼ੀਰੋ ਐਫ ਆਈ ਆਰ ਵੀ ਦਰਜ ਕੀਤੀ ਜਾ ਸਕਦੀ ਸੀ। ਜਿਹੜਾ ਮਣੀਪੁਰ ਦੇ ਵਿੱਚ ਧੱਕਾ ਆਇਆ, ਜਦੋਂ ਉੱਥੇ ਦਿੱਲੀ ਦੇ ਵਿੱਚ ਜ਼ੀਰੋ ਐਫ ਆਈ ਆਰ ਹੋ ਸਕਦੀਆਂ ਤੇ ਇੱਥੇ ਐਫ ਆਈ ਆਰ ਵੀ ਨਹੀਂ ਦਰਜ ਕੀਤੀ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਸਰਕਾਰ ਨੂੰ ਚਾਨਣ ਮੁਨਾਰਾ ਵਿਖਾਉਣ ਲਈ, ਇੱਕ ਸਰਕਾਰ ਦੇ ਵਿੱਚ ਕੰਨ ਖੋਲ੍ਹਣ ਦੇ ਲਈ ਅੱਜ ਇੱਕ ਜਿਹੜਾ ਕੈਂਡਲ ਦਾ ਪ੍ਰੋਗਰਾਮ ਰੱਖਿਆ। ਉਹਦੇ ਵਿੱਚ ਸਾਡੇ ਜਿਹੜੇ ਐਮਪੀ ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹ ਮੁੱਖ ਉਹਨਾਂ ਦੇ ਯਤਨਾਂ ਸਦਕਾ ਹੀ ਅੱਜ ਇਹ ਰੱਖਿਆ ਗਿਆ। ਤੇ ਜਿੰਨੀਆਂ ਐਨ ਜੀ ਓਜ਼ ਆਈਆਂ, ਜਿੰਨੇ ਸਾਡੇ ਸਾਥੀ ਇੱਥੇ ਪਹੁੰਚੇ ਆ, ਅੱਜ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜਾ ਸ਼ੁਭਦੀਪ ਤੇ ਉਹਦੇ ਨਾਲ ਹੋਰ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਜ਼ਖਮੀ ਹੋਏ ਆ ਜਾਂ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਐਫ ਆਈ ਆਰ ਦਰਜ ਕੀਤੀ ਜਾਵੇ।